ਜੇ ਮੌਕਾ ਮਿਲਿਆ ਕੁਝ ਵਧੀਆ ਕਰਕੇ ਵਿਖਾ ਲਈਏ, ਕਿਉਂਕਿ ਲੋਕਾਂ ਨੇ ਬੜੀਆਂ ਆਸ ਤੇ ਉਮੀਦਾਂ ਨਾਲ ਵੋਟਾਂ ਪਾਈਆਂ ਹੁੰਦੀਆਂ ਨੇ ਉਹਨਾਂ ਨੂੰ। ਇਹ ਜੀ ਗਿਆਰਾਂ ਕਰੋੜ ਦਾ ਤਹਿਸੀਲ ਕੰਪਲੈਕਸ ਆ। ਇਹ ਆ ਰਹੀ ਹੈ, ਠੰਡ ਵੀ ਲੱਗ ਰਹੀ ਹੈ, ਗਰਮੀ ਇੱਕ ਮੌਸਮ ਦਾ ਦਸਤੂਰ ਹੈ ਜੀ। ਜਿਉਂ ਜਿਉਂ ਸਮਾਂ ਬੀਤਦਾ ਜਾਂਦਾ ਸਾਰੇ ਹੀ ਉਹ ਪਰਮਾਤਮਾ ਜਿਹੜਾ ਉਹਦੀ ਕਲਾ ਹੈ ਉਹ ਵਿਖਾਲਦਾ ਹੈ। ਪਰ ਹਾਂ, ਸਾਡੇ ਸਿਆਸਤਦਾਨਾਂ ਦੀ ਇਹ ਹੈ ਵੀ ਜੇ ਮੌਕਾ ਮਿਲਿਆ ਕੁਝ ਵਧੀਆ ਕਰਕੇ ਵਿਖਾ ਲਈਏ, ਕਿਉਂਕਿ ਲੋਕਾਂ ਨੇ ਬੜੀਆਂ ਆਸ ਤੇ ਉਮੀਦਾਂ ਨਾਲ ਵੋਟਾਂ ਪਾਈਆਂ ਹੁੰਦੀਆਂ ਨੇ। ਉਹਨਾਂ ਨੂੰ ਆਸ ਹੁੰਦੀ ਹੈ ਵੀ ਕੋਈ ਨਾ ਕੋਈ ਵਧੀਆ ਜਿਹੜੇ ਸਾਡੇ ਜਿਹੜੇ ਆਗੂ ਨੇ ਸਾਡੇ ਸ਼ਹਿਰ ਬਾਰੇ ਸੋਚਣਗੇ। ਸੋ ਮੈਂ ਆ ਤਿੰਨ ਮਹੀਨੇ ਹੋਣੇ ਆ ਜੀ, ਜਿਹੜਾ ਦੋ ਸਾਲ ਰਹਿ ਗਏ ਨੇ, ਤਿੰਨ ਮਹੀਨੇ ਹੋਣੇ ਮਾਰਚ ਦੇ ਵਿੱਚ ਸਾਨੂੰ, ਪਰ ਜਦੋਂ ਦਾ ਵੀ ਤੁਰੇ ਆ ਉਦੋਂ ਦਾ ਬੈਠ ਕੇ ਨਹੀਂ ਵੇਖਿਆ, ਕੋਈ ਨਾ ਕੋਈ ਵਧੀਆ ਬਟਾਲੇ ਦੀ ਨੁਹਾਰ ਬਦਲਣ ਵੱਲ ਨੂੰ ਜ਼ੋਰ ਲਾ ਰਹੇ ਆ। ਔਰ ਮੈਨੂੰ ਆਸ ਆ ਵੀ ਅੱਗੇ ਨਾਲੋਂ ਲੋਕ ਕਹਿੰਦੇ ਨੇ ਵੀ ਅੱਗੇ ਨਾਲੋਂ ਬਟਾਲਾ ਬਦਲ ਰਿਹਾ।
ਕਿੰਨੇ ਲਾਗਤ ਨਾਲ ਲੱਗੇਗਾ, ਟਾਈਮ ਬਾਉਂਡ ਕਿੰਨਾ ਵਾ ਇਹ ਜਦੋਂ ਕੰਪਲੈਕਸ?
ਇਹ ਜੀ ਗਿਆਰਾਂ ਕਰੋੜ ਦਾ ਤਹਿਸੀਲ ਕੰਪਲੈਕਸ ਆ। ਸਾਡੇ ਐਕਸੀਅਨ ਸਾਹਿਬ ਹਰਜੋਤ ਹੋਣੀ ਉਹ ਆਪਣੇ ਇਹਦਾ ਸਾਰਾ ਕਰ ਰਹੇ ਨੇ। ਔਰ ਇਹ ਆ ਵੀ ਇਹ ਟਾਈਮ ਬਾਉਂਡ ਜਿਹੜਾ ਉਹ ਬਕਾਇਦਾ ਡਾਕੂਮੈਂਟਲੀ ਜਿਹੜਾ ਸਾਡਾ ਐਗਰੀਮੈਂਟ ਹੋਇਆ ਉਹ ਆਪਣੇ ਟਾਈਮ ਬਾਉਂਡ ਦੇ ਅਕੋਰਡਿੰਗ ਕੰਮ ਕਰਨਗੇ, ਵਧੀਆ ਕੰਪਲੈਕਸ ਬਣੂਗਾ।
ਕੇਜਰੀਵਾਲ ਈਡੀ ਲੈ ਕੇ ਭਜਾਈ ਫਿਰਦੀ ਆ ਭਾਜਪਾ, ਇਹ ਕੋਈ
ਸਰ, ਕੇਜਰੀਵਾਲ ਸਾਹਿਬ ਨੂੰ ਨਹੀਂ ਭਜਾ ਰਹੀ, ਕੇਜਰੀਵਾਲ ਸਾਹਿਬ ਨੇ ਭਜਾਏ ਨੇ, ਉਹਨਾਂ ਨੂੰ ਡਰ ਲੱਗਾ ਪਿਆ ਅੱਗੇ ਲੋਕ ਸਭਾ ਦੀਆਂ ਇਲੈਕਸ਼ਨਾਂ ਨੂੰ। ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਹਾਂ, ਬੀਜੇਪੀ ਨੂੰ ਖਤਰਾ ਕਿਸੇ ਤੋਂ ਨਹੀਂ ਹੈ ਸਿਵਾਏ ਅਰਵਿੰਦ ਕੇਜਰੀਵਾਲ ਜੀ ਤੋਂ। ਬਸ ਉਹਨਾਂ ਦੇ ਮਗਰ ਲੱਗੇ ਨੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੂੰ ਦਬਾ ਲਈਏ। ਪਰ ਇੱਕ ਗੱਲ ਦੱਸਾਂ ਜੀ, ਇਹ ਹਿੰਦੁਸਤਾਨੀਆਂ ਦਾ ਖੂਨ ਆ, ਜਿਹੜਾ ਜਿੰਨਾ ਕਿਸੇ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਨਾ, ਉਹ ਓਨਾ ਉੱਭਰ ਕੇ ਬਾਹਰ ਆਉਂਦਾ।
ਕਿੰਨੀਆਂ ਸੀਟਾਂ ਜਿਹੜੀਆਂ ਵਾ ਆਪਸ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਲੜੇਗੀ?
ਇਹ ਜੀ ਹਾਈ ਕਮਾਂਡ ਦਾ ਫੈਸਲਾ, ਜਦੋਂ ਸਾਨੂੰ ਮੈਸੇਜ ਆ ਜਾਊਗਾ ਉਦੋਂ ਤੁਹਾਨੂੰ ਕਨਵੇ ਕਰ ਦਾਂਗੇ। ਹੱਲੇ ਸਾਨੂੰ ਕੋਈ ਮੈਸੇਜ
ਆਪਸ ਦੇ ਵਿੱਚ ਤੇ ਬਿਆਨਬਾਜ਼ੀ ਤੇ ਬੜੀ ਕਰੂਪੀ ਜੀ ਹੋ ਰਹੀ ਆਪ ਦੀ ਤੇ ਕਾਂਗਰਸ ਦੀ।
ਕਹਿਣ ਕਿਹਨਾਂ ਦੀ ਨਹੀਂ ਨਹੀਂ ਉਹ ਤੇ ਆਪਸ 'ਚ ਹੀ ਕਰੀ ਜਾਂਦੇ, ਉਹ ਸਿੱਧੂ ਅਲੱਗ ਕਰੀ ਜਾਂਦਾ, ਦੂਜੇ ਅਲੱਗ ਕਰੀ ਜਾਂਦੇ, ਉਹ ਉਧਰੋਂ ਵਿਹਲੇ ਹੋਣਗੇ ਤੇ ਸਾਡੇ ਵੱਲ ਗੱਲ ਕਰਨਗੇ, ਠੀਕ ਹੈ ਨਾ। ਪਰ ਆਪਾਂ ਤੇ ਸਾਡਾ ਤੇ ਇੱਕੋ ਕੰਮ ਹੈ ਜੀ, ਕਿਸੇ ਦੀ ਲਕੀਰ ਨੂੰ ਮਿਟਾਓ ਨਾ, ਆਪਣੀ ਲਕੀਰ ਲੰਮੀ ਖਿੱਚੋ ਜੀ।
ਧੰਨਵਾਦ।